ਸਤਿਨਾਮ। ਧੰਨ ਵਾਹਿਗੁਰੂ। ਸਾਹਿਬ ਜੀ। ਜਿਤ ਸਮੁੰਦ ਸਾਗਰ ਨੀਰ ਭਰਿਆ। ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮਿਹਰ ਉਪਾਵੋ। ਡੁਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ। ਪਿਤਰ ਵਗੈ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ। ਸੁਖ ਹੋਵੈ ਦਿਨ ਰਾਤੀ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਵਸਤ। ਨਾਨਕ ਹੋਤ ਨਿਹਾਲ।
ਏਕ ਅਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ, 11ਵੀਂ ਗੱਦੀ ਤੇ ਬਿਰਾਜਮਾਨ ਕਲਯੁਗ ਕੇ ਅਵਤਾਰ, ਸਮੁੱਚੀ ਮਾਨਵਤਾ ਦੇ ਸਾਂਝੇ ਰਹਿਬਰ, ਪਰਮੇਸ਼ਰ ਜੀ ਦਾ ਹਿਰਦਾ ਸਰੂਪ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਭਗਤਾਂ ਦੇ ਸਿਰਮੌਰ ਸ਼੍ਰੋਮਣੀ ਭਗਤ, ਭਗਤ ਕਬੀਰ ਜੀਆਂ ਜੀ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ, ਪਾਵਨ ਸ਼ਲੋਕਾਂ ਦੇ ਰੂਪ ਦੇ ਵਿੱਚ, ਜਿਨ੍ਹਾਂ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਲੋਕ ਦੇ ਵਿੱਚ ਜੋ ਸਾਨੂੰ ਕਲਯੁਗੀ ਜੀਵਾਂ ਨੂੰ ਕਬੀਰ ਜੀ ਸਮਝਾ ਰਹੇ ਨੇ, ਕਬੀਰ ਰਸ ਕੋ ਗਾਂਡੋ ਚੂਸੀਐ, ਗੁਣ ਕੋ ਮਰੀਐ ਰੋਏ, ਅਵਗੁਣਿਆਰੇ ਮਾਨਸੈ, ਭਲੋ ਨ ਕਹੈ ਹੈ ਕੋਇ। ਇਸ ਪਾਵਨ ਸ਼ਲੋਕ ਦੇ ਅੰਦਰ ਕਬੀਰ ਜੀ ਗਾਂਡੋ ਕਹਿੰਦੇ ਨੇ ਗੰਨੇ ਨੂੰ। ਜਿਸ ਤਰ੍ਹਾਂ ਕਹਿੰਦੇ ਗੰਨੇ ਦਾ ਰਸ ਹੈ, ਅਤੇ ਉਹਨੂੰ ਵੇਲਣੇ ਦੇ ਵਿੱਚ ਪਾਇਆ ਜਾਂਦਾ ਹੈ, ਪੀੜਿਆ ਜਾਂਦਾ ਹੈ, ਪੀਸਿਆ ਜਾਂਦਾ ਹੈ। ਉਹਦੇ ਵਿੱਚੋਂ ਫਿਰ ਅੰਮ੍ਰਿਤ ਰੂਪੀ ਜੋ ਰਸ ਆਉਂਦਾ, ਉਹਦੀ ਕਦਰ ਅਨੇਕਾਂ ਤਰੀਕਿਆਂ ਦੇ ਨਾਲ ਫਿਰ ਪਾਈ ਜਿਹਦੀ ਅੰਮ੍ਰਿਤ ਵਰਗੀ ਮਠਿਆਈ ਤਿਆਰ ਹੁੰਦੀ ਹੈ। ਗੁੜ, ਸ਼ੱਕਰ, ਖੰਡ, ਚੀਨੀ, ਜੋ ਮਰਜ਼ੀ ਉਸ ਅੰਮ੍ਰਿਤ ਤੋਂ ਬਣਾਇਆ ਜਾ ਸਕਦਾ ਹੈ। ਪਰ ਇਹਦੀ ਰੰਗਤ ਜਿਹੜੀ ਹੈ ਅੰਮ੍ਰਿਤ ਦੀ, ਤਾਂ ਜਿਹੜੀ ਕਬੀਰ ਜੀ ਉਸ ਗੰਨੇ ਦੀ ਅਵਸਥਾ ਬਿਆਨ ਕਰਦੇ ਨੇ, ਤਾਂ ਜੇ ਗੰਨਾ ਆਖੇ ਕਿ ਮੈਂ ਰਸ ਨਹੀਂ ਦੇਣਾ ਜਾਂ ਗੰਨੇ ਦਾ ਰਸ ਫਿੱਕਾ ਹੋਵੇ, ਤਾਂ ਉਹਨੂੰ ਫਿਰ ਵੀ ਨਹੀਂ ਵਰਤਿਆ ਜਾਂਦਾ। ਕਬੀਰ ਜੀ ਕਹਿੰਦੇ ਨੇ ਉਹਦੀ ਕਦਰ ਜਾਂ ਉਹਦੀ ਮਠਿਆਸ ਦੀ ਕਦਰ, ਉਹਦੀ ਅੰਮ੍ਰਿਤ ਦੀ ਕਦਰ ਉਦੋਂ ਪੈਂਦੀ ਹੈ ਜਦੋਂ ਉਹ ਪੀੜਿਆ ਜਾਂਦਾ ਹੈ। ਬਾਹਰੋਂ ਵੇਖ ਕੇ ਨਹੀਂ ਅੰਦਾਜ਼ਾ ਲਾਇਆ ਜਾ ਸਕਦਾ ਕਿ ਇਹਦਾ ਰਸ ਕਿੱਦਾਂ ਦਾ ਹੋਵੇਗਾ, ਕਿਵੇਂ ਹੋਵੇਗਾ। ਤਾਂ ਜਦੋਂ ਆਪਾਂ ਨੇ ਉਹਨੂੰ ਚੂਸਣਾ ਹੈ ਜਾਂ ਵੇਲਣੇ ਦੇ ਵਿੱਚ ਪਾਉਣਾ ਹੈ, ਰਸ ਨੂੰ ਪੀਣਾ ਹੈ ਜਾਂ ਕੋਈ ਉਹ ਤੋਂ ਪਦਾਰਥ ਵਸਤੂ ਤਿਆਰ ਹੋਈ ਹੈ, ਤਾਂ ਉਹ ਤੋਂ ਫਿਰ ਪਤਾ ਲੱਗਣਾ ਕਿ ਇਹ ਤਾਂ ਅੰਮ੍ਰਿਤ ਵਰਗਾ ਰਸ ਹੈ। ਪਰ ਹੋਇਆ ਉਦੋਂ, ਕਬੀਰ ਜੀ ਕਹਿੰਦੇ ਨੇ, ਜਦੋਂ ਉਹਨੇ ਆਪਣਾ ਆਪ ਪਹਿਲਾਂ ਦਾ ਮਿਟਾ ਲਿਆ। ਗੰਨਾ ਸੀ, ਵੇਲਣੇ ਦੇ ਵਿੱਚ ਪਾਇਆ, ਗੰਨੇ ਨੇ ਆਪਣੇ ਆਪ ਨੂੰ ਮਿਟਾ ਲਿਆ, ਰਸ ਇੱਕ ਪਾਸੇ ਹੋ ਗਿਆ ਅਤੇ ਜਿਹੜਾ ਉਹਦਾ ਫੂਸ ਰਹਿ ਗਿਆ ਉਹ ਇੱਕ ਪਾਸੇ ਹੋ ਗਿਆ। ਹੁਣ ਕਦਰ ਕਿਹਦੀ ਹੈ? ਉਸ ਅੰਮ੍ਰਿਤ ਦੀ ਕਦਰ ਹੈ ਜਿਹੜਾ ਉਹਦੇ ਵਿੱਚੋਂ ਨਿਕਲਿਆ, ਮੰਨ ਲਓ ਜੂਸ ਨਿਕਲਿਆ, ਸੂਪ ਨਿਕਲਿਆ, ਉਹਦੀ ਕਦਰ ਹੈ। ਕਬੀਰ ਜੀ ਕਹਿੰਦੇ ਨੇ ਜੇ ਬਹੁਤਾ ਚਿਰ ਇਹ ਨਾ ਇਹਨੂੰ ਵੱਢੀਏ ਤੇ ਤਾਂ ਵੀ ਖਰਾਬ ਹੋ ਜਾਂਦਾ ਹੈ, ਬਹੁਤਾ ਚਿਰ ਜੇ ਤੂੰ ਇਹਨੂੰ ਵੱਢ ਕੇ ਰੱਖੇਂਗਾ ਇਹ ਤਾਂ ਵੀ ਖਰਾਬ ਹੋ ਜਾਂਦਾ ਹੈ। ਸਮੇਂ ਦੇ ਨਾਲ ਇਹ ਵਰਤਿਆ ਜਾਂਦਾ ਹੈ। ਸਮੇਂ ਤੋਂ ਬਾਹਰ ਫਿਰ ਇਹਦੇ ਵਿੱਚੋਂ ਜੋ ਜਿਵੇਂ ਕੀੜੇ ਲੱਗ ਜਾਣੇ ਜਾਂ ਜਿਵੇਂ ਵੀ ਲੋ ਖਰਾਬ ਹੋ ਜਾਂਦਾ ਇਹ ਗੰਨਾ ਜੋ ਹੈ। ਰੁੱਤ ਦੇ ਵਿੱਚ, ਸਮੇਂ ਦੇ ਵਿੱਚ ਇਹ ਬੀਜਿਆ ਜਾਂਦਾ ਹੈ, ਸਮੇਂ ਦੇ ਅਨੁਸਾਰ ਹੀ ਵੱਢਿਆ ਜਾਂਦਾ ਹੈ। ਤਾਂ ਕਬੀਰ ਜੀ ਕਹਿੰਦੇ ਨੇ ਅੰਮ੍ਰਿਤ ਦਾ ਕੋਈ ਰਸ ਦਾ ਜਿਹੜਾ ਰਸ ਹੈ ਨਾ, ਉਹਦਾ ਸਮਾਂ ਕਿਸ ਤਰੀਕੇ ਦੇ ਨਾਲ ਇਹ ਉਹ ਬੀਜਿਆ ਜਾਂਦਾ ਹੈ। ਬੀਜਣ ਦਾ ਤਰੀਕਾ ਵੀ ਉਹਦਾ ਵੱਖਰਾ ਹੈ ਅਤੇ ਵੱਢਣ ਦਾ ਤਰੀਕਾ ਵੀ ਵੱਖਰਾ ਹੈ, ਵੇਲਣੇ ਦੇ ਵਿੱਚ ਪਾਉਣ ਦਾ ਵੀ ਤਰੀਕਾ ਵੱਖਰਾ ਹੈ। ਉਹਦਾ ਅੰਮ੍ਰਿਤ ਜਿਹੜਾ ਫਿਰ ਜਿਹੜੇ ਕੁਲਾੜੀਆਂ ਲਾਈਆਂ ਜਾਂਦੀਆਂ ਨੇ, ਉਹਨੂੰ ਫਿਰ ਰਸ ਨੂੰ ਗਰਮ ਕੀਤਾ ਜਾਂਦਾ, ਜਿਵੇਂ ਤਿਆਰ ਕਰਦੇ ਨੇ ਕੁਲਾੜੀਆਂ ਵਾਲੇ ਅੱਡੋ ਅੱਡ ਉਹਦੇ ਵਿੱਚੋਂ ਉਹ ਵਸਤੂ ਪਦਾਰਥ ਤਿਆਰ ਕਰਦੇ ਨੇ।
ਹੁਣ ਕਬੀਰ ਜੀ ਕਹਿੰਦੇ ਨੇ, ਇਨਸਾਨ ਤੋਂ, ਇਸ ਜਿੰਦ ਤੋਂ, ਇਸ ਇਨਸਾਨ ਤੋਂ ਬਹੁਤ ਕੁਝ ਅੱਗੇ ਪ੍ਰਾਪਤ ਹੁੰਦਾ ਹੈ। ਵਸਤੂਆਂ, ਪਦਾਰਥ, ਲੋਕ ਦਾ ਸੁੱਖ, ਪਰਲੋਕ ਦਾ ਸੁੱਖ, ਹਰ ਇੱਕ ਸ਼ੈ ਕਬੀਰ ਜੀ ਕਹਿੰਦੇ ਇਹਦੀ ਝੋਲੀ ਦੇ ਵਿੱਚ। ਗੰਨੇ ਦਾ ਰਸ ਜਿਹੜਾ ਵੱਢਿਆ ਜਾਂਦਾ ਹੈ, ਉਹ ਆਪਣੇ ਆਪ ਨੂੰ ਤਾਂ ਜਦੋਂ ਮਿਟਾ ਲੈਂਦਾ ਤਾਂ ਫਿਰ ਰਸ ਬਣਦਾ। ਕਬੀਰ ਜੀ ਕਹਿੰਦੇ ਨੇ, ਜਦੋਂ ਤੇਰੀ ਹਸਤੀ ਬਣੇਗੀ, ਤੇਰੇ ਆਪਣੇ ਆਪ ਦੇ ਨਾਲ ਬਣੇਗੀ। ਆਪਣੇ ਆਪ ਨੂੰ ਜਦੋਂ ਤੂੰ ਗਵਾ ਲਿਆ, ਮਿਟਾ ਲਿਆ, ਉਦੋਂ ਤੇਰੀ ਹਸਤੀ ਸ਼ੁਰੂ ਹੋਏਗੀ। ਆਪਣੀ ਈਗੋ ਨੂੰ, ਆਪਣੇ ਹੰਕਾਰ ਨੂੰ ਜਦੋਂ ਇਹ ਮਿਟਾਉਂਦਾ ਹੈ, ਤਾਂ ਫਿਰ ਇਹਦਾ ਜਿਹੜਾ ਅੰਮ੍ਰਿਤ ਵਰਗਾ ਰਸ ਹੈ, ਪੰਜਵੇਂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨੇ, ਜਿਹੜਾ ਇਹਦਾ ਰਸ ਬਣਦਾ ਨਾ, ਉਹ ਇਸ ਭਾਵ ਦਾ ਹੈ, ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਦਰ ਦਰ ਦੀਆਂ ਅੱਜ ਠੋਕਰਾਂ ਨੇ, ਨਾ ਕਿਸੇ ਦਰ ਦਾ ਬਣਿਆ, ਨਾ ਇਹਨੇ ਕਿਸੇ ਦਰ ਨੇ ਇਹਨੂੰ ਬਣਾਇਆ ਹੈ, ਕਿਉਂਕਿ ਇਹਦਾ ਫਰੇਬ ਹੈ, ਇਹਦਾ ਕੁਫਰ ਹੈ, ਇਹਦਾ ਸਿਰਫ ਬਾਹਰ ਦਾ ਵਿਖਾਵਾ ਹੈ। ਨਾ ਕਿਸੇ ਪੀਰ ਪੈਗੰਬਰ ਨੂੰ ਇਹਨੇ ਬਣਾਇਆ, ਨਾ ਪੀਰ ਪੈਗੰਬਰ ਨੇ ਇਹਨੂੰ ਬਣਾਇਆ। ਹੁਣ ਜਦੋਂ ਐਦਾਂ ਦਾ ਇਨਸਾਨ ਦੁਨੀਆ ਤੇ ਹੈ, ਨਿਗੁਰੇ ਕਾ ਨਾਉ ਹੈ ਬੁਰਾ, ਫਾਰਮੈਲਿਟੀ ਦੇ ਲਈ ਗਿਆ, ਮੱਥਾ ਵੀ ਟੇਕਿਆ, ਨਮਸਕਾਰ ਵੀ ਕੀਤੀ, ਇਹਦੀ ਫਾਰਮੈਲਿਟੀ ਹੈ, ਪਰ ਅੰਦਰੋਂ ਗੁਰੂ ਨੂੰ ਮੰਨਿਆ ਨਹੀਂ, ਅੰਦਰੋਂ ਗੁਰੂ ਨੂੰ ਧਿਆਇਆ ਨਹੀਂ। ਤਾਂ ਫਿਰ ਉੱਥੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਹਿੰਦੇ ਨੇ ਕਿ ਨਿਗੁਰੇ ਕਾ ਨਾਉ ਹੈ ਬੁਰਾ। ਭਾਈ ਇਹ ਨਿਗੁਰਾ ਹੈ, ਜਿਹੜਾ ਗੁਰੂ ਤੋਂ ਵਾਂਝਾ ਹੋਵੇ ਨਿਗੁਰਾ, ਇਹਦਾ ਤਾਂ ਕਹਿੰਦੇ ਨਾਂ ਲੈਣਾ ਵੀ ਮਾੜਾ ਹੈ। ਸੰਗ ਕਰਨਾ, ਉਹਦੇ ਨਾਲ ਵਰਤਣਾ, ਉਹ ਤਾਂ ਬੜੀ ਦੂਰ ਦੀ ਗੱਲ ਹੈ। ਇੱਥੇ ਤੱਕ ਕਹਿੰਦੇ ਨੇ ਸਤਿਗੁਰੂ ਕਿ ਉਹਦਾ ਨਾਂ ਲੈਣਾ ਵੀ ਮਾੜਾ ਹੈ, ਕਿਉਂਕਿ ਜਿਹਦੇ ਰਸਤੇ ਆਪਾਂ ਜਾਣਾ ਨਹੀਂ ਹੈ, ਤਾਂ ਫਿਰ ਉਹਦਾ ਰਸਤੇ ਦਾ ਰਸਤਾ ਮੰਨ ਲਓ ਪੁੱਛੇ ਦਾ ਕੀ ਫਾਇਦਾ ਹੈ? ਇਹਦਾ ਭਾਵ ਇਹ ਹੈ ਕਿ ਨਿਗੁਰੇ ਕਾ ਨਾਉ ਹੈ ਬੁਰਾ। ਜਦ ਉਸ ਰਸਤੇ ਤੇ ਜਾਣਾ ਹੀ ਨਹੀਂ, ਤਾਂ ਫਿਰ ਪੁੱਛਣ ਦਾ ਵੀ ਕੀ ਫਾਇਦਾ, ਆਪਣਾ ਸਮਾਂ ਜ਼ਾਇਆ ਕਰਨ ਦਾ ਵੀ ਕੀ ਫਾਇਦਾ? ਤਾਂ ਇੱਥੇ ਕਬੀਰ ਜੀ ਸਾਨੂੰ ਇਹ ਦੱਸ ਰਹੇ ਨੇ, ਕਬੀਰ ਰਸ ਕੋ ਗਾਂਡੋ ਚੂਸੀਐ, ਗੁਣ ਕੋ ਮਰੀਐ ਰੋਏ। ਜਿਵੇਂ ਰਸ ਉਹਦੇ ਵਿੱਚ, ਹਾਂ, ਗੰਨੇ ਦੀ ਆਪਣੀ ਕੋਈ ਔਕਾਤ ਨਹੀਂ ਹੈ, ਰਸ ਭਰਿਆ ਰੱਬ ਨੇ ਗੰਨੇ ਦੇ ਵਿੱਚ, ਮਤਲਬ ਧਰਤੀ ਦੇ ਵਿੱਚ ਬੀਜ ਬੀਜਿਆ ਜਾਂਦਾ ਹੈ। ਹੁਣ ਕਿੱਕਰ ਦਾ ਬੀਜ ਬੀਜਿਆ, ਇੱਕ ਪਾਸੇ ਅੰਬ ਦਾ ਬੂਟਾ ਬੀਜਿਆ। ਹੁਣ ਜਿੱਦਾਂ ਦਾ ਸਾਡਾ ਬੀਜ ਹੈ ਨਾ, ਫਲ ਤਾਂ ਉੱਦਾਂ ਦਾ ਹੋਣਾ ਹੈ।
ਉਹਨੇ ਰਸ ਤਾਂ ਉੱਦਾਂ ਦਾ ਦੇਣਾ ਹੈ। ਹੁਣ ਇੱਕ ਪਾਸੇ ਅੰਮ੍ਰਿਤ ਬੀਜਿਆ ਜਾ ਰਿਹਾ, ਦੂਜੇ ਪਾਸੇ ਜ਼ਹਿਰ ਬੀਜਿਆ ਜਾ ਰਿਹਾ। ਸਮਾਂ ਇੱਕੋ ਜਿਹਾ, ਢੰਗ ਬੀਜਣ ਦਾ ਇੱਕੋ ਜਿਹਾ, ਪੈਲੀ ਇੱਕੋ ਜਿਹੀ ਵਾਹੀ ਹੈ, ਇੱਕੋ ਜਿਹਾ ਪਾਣੀ ਲਾਇਆ, ਇੱਕੋ ਜਿਹੀ ਉਹ ਰਖਵਾਲੀ ਕਰਦਾ ਪਿਆ। ਅਤੇ ਕਿ ਇਹ ਬਾਅਦ ਦੇ ਵਿੱਚ ਆਖੇ ਮੈਂ ਤਾਂ ਪੂਰਾ ਧਿਆਨ ਕੀਤਾ, ਮੈਂ ਤਾਂ ਤਰੀਕੇ ਦੇ ਨਾਲ ਵਾਹਿਆ, ਜਿਵੇਂ ਇਹਨੇ ਵਾਹਿਆ ਮੈਂ ਉੱਦਾਂ ਹੀ ਕੀਤਾ, ਜਿਵੇਂ ਇਹਨੇ ਪਾਣੀ ਲਾਇਆ ਮੈਂ ਉੱਦਾਂ ਕੀਤਾ। ਇਹ ਅੰਮ੍ਰਿਤ ਵਰਗਾ ਬੂਟਾ ਅੰਬ ਦਾ ਕਿਵੇਂ ਹੋ ਗਿਆ, ਮੇਰੇ ਇਹ ਜ਼ਹਿਰ ਵਰਗਾ ਕਿੱਕਰ ਦਾ ਬੂਟਾ ਕਿਵੇਂ ਹੋ ਗਿਆ? ਕਿਉਂਕਿ ਜਿਹੜਾ ਤੂੰ ਬੀਜ ਬੀਜਿਆ ਨਾ, ਉਹ ਤੇਰੀ ਹਥੇਲੀ ਤੇ ਸੀ, ਤੂੰ ਆਪ ਬੀਜਿਆ ਅਤੇ ਉਦੋਂ ਵਿੱਚੋਂ ਜੋ ਪੁੰਗਰਿਆ ਹੈ ਉਹ ਰੱਬ ਦੀ ਮਰਜ਼ੀ ਹੈ। ਬੀਜ ਤੇਰਾ ਜੋ ਪੁੰਗਰ ਰਿਹਾ, ਉਹਨੂੰ ਪ੍ਰਫੁੱਲਤ ਕਰਨਾ ਰੱਬ ਦੀ ਮਰਜ਼ੀ ਹੈ। ਅਤੇ ਜਿਹੜਾ ਅਸੀਂ ਧਰਤੀ ਦੇ ਵਿੱਚ ਬੀਜ ਬੀਜਿਆ ਗਿਆ, ਉਹਨੇ ਅਨੰਤ ਗੁਣਾ ਸਾਨੂੰ ਵਾਪਸ ਦੇਣਾ ਹੈ। ਜਿਸ ਹਿਸਾਬ ਦੇ ਨਾਲ ਉਹ ਬੂਟਾ ਹੈ, ਪੌਦਾ ਹੈ, ਭਾਵੇਂ ਫਸਲ ਹੈ, 5 ਮਹੀਨਿਆਂ ਬਾਅਦ, 6 ਮਹੀਨਿਆਂ ਬਾਅਦ ਝੋਨਾ ਬੀਜਿਆ, ਕਣਕ ਬੀਜੀ ਹੈ, ਤਾਂ ਉਹਦੇ ਹਿਸਾਬ ਦੇ ਨਾਲ ਫਿਰ ਉਹਨੇ ਅਨੇਕਾਂ ਦੇ ਤਰ੍ਹਾਂ ਦੇ ਨਾਲ ਸਾਨੂੰ ਮੰਨ ਲਓ ਉਹਨੇ ਰਹਿਮਤ ਕਰਨੀ ਹੈ ਸਾਡੇ 'ਤੇ। ਸਾਨੂੰ ਫਸਲ ਬੀਜੀ ਆ, ਬੂਟਾ ਬੀਜੀ ਆ, ਅਨੰਤ ਗੁਣਾ ਸਤਿਗੁਰੂ ਸਾਨੂੰ ਦਿੰਦੇ ਨੇ। ਤਾਂ ਇਸੇ ਹੀ ਤਰ੍ਹਾਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਹਿੰਦੇ ਨੇ, ਤੇਰੇ ਗੁਣ ਨੇ, ਔਗਣ ਨੇ, ਹੁਣ ਤੇਰੇ ਆਪਣੇ ਮਨ ਦੀ ਮਰਜ਼ੀ ਹੈ, ਗੁਣਾਂ ਦੇ ਨਾਲ ਚੱਲ ਲੈ ਭਾਵੇਂ ਔਗਣਾਂ ਦੇ ਨਾਲ ਚੱਲ ਲੈ। ਅਵਗਣਿਆਰੇ ਮਾਣਸੈ ਭਲੋ ਨਾ ਕਹੈ ਹੈ ਕੋਇ। ਹੁਣ ਇੱਥੇ ਇੱਕ ਤਾਂ ਗੱਲ ਪੱਕੀ ਹੈ ਕਿ ਜਿਹੜੇ ਰੱਬ ਦੇ ਦਰ ਤੇ ਚੱਲੇ ਨੇ ਜਾਂ ਚੱਲ ਰਹੇ ਨੇ, ਚੱਲੇ ਹੋਏ ਨੇ, ਦੁਨੀਆ ਅਦਬ ਸਤਿਕਾਰ ਉਹਨਾਂ ਦੀ ਕਰਦੀ ਆਈ ਹੈ ਤੇ ਕਰਦੀ ਰਹੇਗੀ। ਰੱਬ ਨੇ ਆਪਣੇ ਪਿਆਰਿਆਂ ਨੂੰ ਪ੍ਰਗਟ ਕੀਤਾ ਹੈ, ਕਰਦੇ ਨੇ ਅਤੇ ਕਰਦੇ ਰਹਿਣਗੇ। ਜਿਹੜਾ ਰੱਬ ਦੇ ਆਸੇ, ਰੱਬ ਦੇ ਸਹਾਰੇ, ਰੱਬ ਦੇ ਆਸਰੇ, ਰੱਬ ਦੀ ਟੇਕ ਤੱਕਦੇ ਨੇ, ਰੱਬ ਉਹਨਾਂ ਦੇ ਵਾਰੇ ਨਿਆਰੇ ਕਰਦੇ ਨੇ। ਅਤੇ ਜਿਹੜੇ ਰੱਬ ਦੀ ਟੇਕ ਤੋਂ, ਰੱਬ ਦੇ ਆਸਰੇ ਤੋਂ, ਰੱਬ ਦੀ ਓਟ ਤੋਂ ਵਾਂਝੇ ਨੇ, ਉਹ ਦਰ ਦਰ ਦੀਆਂ ਠੋਕਰਾਂ ਖਾਂਦੇ ਨੇ। ਅਵਗਣਿਆਰੇ ਮਾਣਸੈ ਭਲੋ ਨਾ ਕਹੈ ਹੈ ਕੋਈ। ਜਗਤ ਵੀ ਉਹਨਾਂ ਨੂੰ ਭਲਾ ਨਹੀਂ ਕਹਿੰਦਾ, ਕਿਉਂਕਿ ਇੱਦਾਂ ਦੇ ਇਨਸਾਨ ਨੇ ਚਤਰਾਈਆਂ ਕਰਨੀਆਂ ਨੇ, ਚਲਾਕੀਆਂ ਕਰਨੀਆਂ ਨੇ, ਚੋਰੀਆਂ ਠੱਗੀਆਂ ਕਰਨੀਆਂ ਨੇ, ਬੇਈਮਾਨੀਆਂ ਕਰਨੀਆਂ ਨੇ। ਇਨਸਾਨ ਤੋਂ ਇਹਨੇ ਲੱਖਾਂ ਯਤਨ ਕਰ ਲਏ ਬਚਣ ਦੇ ਲਈ, ਅੱਗੋਂ ਦੇਖਿਆ, ਪਿੱਛੋਂ ਦੇਖਿਆ, ਅੱਗੋਂ ਵੀ ਦੇਖਿਆ, ਪਿੱਛੋਂ ਵੀ ਦੇਖਿਆ, ਚੋਰੀਆਂ ਕੀਤੀਆਂ, ਚਤਰਾਈਆਂ ਕੀਤੀਆਂ, ਕੁਫਰ ਤੋਲਿਆ, ਝੂਠ ਬੋਲਿਆ, ਬਹੁਤ ਕੁਝ ਇਹਨੇ ਕੀਤਾ, ਪਰ ਦੁਨੀਆ ਤੋਂ ਓਹਲਾ ਕੀਤਾ। ਜਿਹੜਾ ਨਾਲ ਖਾ ਰਿਹਾ, ਜਿਹੜਾ ਨਾਲ ਪੀ ਰਿਹਾ, ਤਾਂ ਉਹਦੇ ਨਾਲ ਇਹਨੇ ਬੜਾ ਓਹਲਾ ਕਰ ਲਿਆ, ਪਰ ਜਿਹੜਾ ਤੇਰੇ ਅੰਦਰ ਬੈਠਾ ਹੈ, ਤਾਂ ਉਹ ਤੋਂ ਤਾਂ ਕੋਈ ਓਹਲਾ ਨਹੀਂ ਹੋ ਸਕਦਾ। ਤਾਂ ਇਹਦੇ ਕਰਕੇ ਜਦੋਂ ਇਨਸਾਨ ਇੱਦਾਂ ਦਾ, ਫਿਤਰਤ ਬਣ ਜਾਂਦੀ ਹੈ ਇਨਸਾਨ ਦੀ ਇੱਦਾਂ ਦੀ, ਤਾਂ ਕਬੀਰ ਜੀ ਕਹਿੰਦੇ ਨੇ ਫਿਰ ਪੂਰਾ ਜਗਤ ਲਾਹਨਤ ਪਾਉਂਦਾ, ਤਾਂ ਤਬ ਜਾਣੈਗੋ ਜਬ ਉਘਰੈਗੋ ਪਾਜ। ਤਾਂ ਜਦੋਂ ਇਹਦੇ ਪਾਜ, ਇਹਨੇ ਕੁਫਰ ਤੋਲਿਆ, ਫਰੇਬ ਕੀਤਾ, ਧਰਮ ਦੇ ਨਾਂ ਤੇ ਪਖੰਡ ਕੀਤਾ, ਤਾਂ ਜਦੋਂ ਫਿਰ ਸਾਹਮਣੇ ਆਉਂਦਾ, ਇਹਦਾ ਰਿਜ਼ਲਟ ਮਿਲਦਾ ਹੈ ਨਾ, ਤਾਂ ਫਿਰ ਉਦੋਂ ਪਤਾ ਲੱਗਦਾ ਪੂਰੀ ਦੁਨੀਆ, ਫਿਰ ਪੂਰਾ ਜਗਤ ਕਹਿੰਦਾ ਕਿ ਲੱਖ ਦੀ ਲਾਹਨਤ ਇਸ ਤੇ, ਇੱਦਾਂ ਦੇ ਕਰਮ, ਇੱਦਾਂ ਦੀ ਸੋਚ ਵਿਚਾਰ ਸੀ। ਇੱਥੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਦਰ ਤੇ ਤਾਂ ਜਿਹੜਾ ਆਇਆ ਸੇਵਕ ਤੱਕ ਪ੍ਰਵਾਨ ਹੋ ਗਏ। ਅਤੇ ਜਦੋਂ ਗੱਲ ਆਈ ਕਰਮਾਂ ਦੀ, ਜਦੋਂ ਗੱਲ ਆਈ ਸੋਚ ਵਿਚਾਰ ਦੀ, ਭਾਵੇਂ ਪੁੱਤਰ ਨੇ, ਪੁੱਤਰਾਂ ਨੂੰ ਵੀ ਸਤਿਗੁਰਾਂ ਨੇ ਇੱਕ ਪਾਸੇ ਕੀਤਾ ਹੈ। ਜੋ ਰੱਬ ਦਾ ਦਰ ਹੈ ਜਾਂ ਰੱਬ ਦੀ ਤਖਤ ਹੈ, ਉਹ ਇੱਦਾਂ ਸਾਡੀ ਇਹ ਆਪਣੀ ਰਿਆਸਤ ਨਹੀਂ ਹੈ ਕਿ ਅਸੀਂ ਚੱਲੇ ਹਾਂ, ਪੁੱਤਰਾਂ ਨੂੰ ਦੇ ਚੱਲੇ, ਪੁੱਤਰ ਅੱਗੇ ਦੇ ਚੱਲਣਗੇ। ਸਭ ਤੋਂ ਪਹਿਲਾਂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਇਹ ਜਗਤ ਨੂੰ ਸੁਨੇਹਾ ਦਿੱਤਾ, ਧਨ ਦੌਲਤ ਸਾਂਭੀ ਜਾ ਸਕਦੀ ਹੈ, ਰੁਤਬੇ ਸਾਂਭੇ ਜਾ ਸਕਦੇ ਨੇ, ਰੱਬ ਦੀ ਜਿਹੜੀ ਨਿਆਮਤ ਹੈ ਨਾ, ਉਹ ਤਾਂ ਕਰਮਾਂ ਦੇ ਨਾਲ ਮਿਲਣੀ ਹੈ। ਕਰਮਾਂ ਤੋਂ ਬਗੈਰ ਨਹੀਂ ਮਿਲਦੀ, ਜਦੋਂ ਤੱਕ ਕਰਮ ਨਹੀਂ ਬਣਾਵਾਂਗੇ। ਤਾਂ ਬਾਬਾ ਸ੍ਰੀ ਚੰਦ ਜੀ ਬੜੇ ਨਿਆਮਤਾਂ ਵਾਲੇ ਨੇ। ਬਾਬਾ ਲਖਮੀ ਦਾਸ ਜੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸੁਪੁੱਤਰ ਨੇ ਲਖਮੀ ਦਾਸ, ਪਰ ਦੋਵੇਂ ਬਚਨਾਂ ਤੇ ਖਰੇ ਨਹੀਂ ਉਤਰ ਰਹੇ। ਹੁਣ ਬਚਨ ਨੇ ਪਿਤਾ ਜੀ ਦੇ ਕਿ ਪੁੱਤਰ ਇੱਦਾਂ ਕਰਨਾ, ਉਹ ਜਵਾਬ ਦੇ ਦਿੰਦੇ ਸੀ। ਮੀਂਹ ਪੈ ਰਿਹਾ, ਪੁੱਤਰ ਜੀ ਵੇਖੋ, ਪਹਿਲਾਂ ਕੱਚੇ ਘਰ ਹੁੰਦੇ ਸੀ, ਪੁੱਤਰ ਜੀ ਮੀਂਹ ਪੈ ਰਿਹਾ। ਅੱਗੋਂ ਜਵਾਬ ਦਿੰਦੇ, ਪਿਤਾ ਜੀ ਮੀਂਹ ਪੈ ਰਿਹਾ, ਬਾਹਰ ਵੇਖੋ ਜਾ ਕੇ ਕੋਈ ਸਮਾਨ ਤਾਂ ਨਹੀਂ। ਪਿਤਾ ਜੀ ਬਾਹਰ ਪਿਆ, ਹੁਣ ਤਾਂ ਜੋ ਪਏ ਆ ਤਾਂ ਭਿੱਜ ਹੀ ਗਏ ਆ, ਤਾਂ ਹੁਣ ਕਰਾਂਗੇ ਕੀ? ਬਾਹਰ ਜਾ ਕੇ ਆਪਣੀ ਲੱਤ ਬਾਂਹ ਤੁੜਵਾਵਾਂਗੇ, ਬਾਹਰ ਜਾਵਾਂਗੇ। ਤਾਂ ਜਦੋਂ ਸਤਿਕਾਰਯੋਗ ਲਹਿਣਾ ਜੀ ਵੱਲ ਵੇਖਦੇ, ਲਹਿਣਾ ਵੇਖਦੇ ਬਾਅਦ ਚ ਸਤਿਗੁਰੂ, ਲਹਿਣਾ ਪਹਿਲਾਂ ਬਾਹਰ ਹੁੰਦੇ ਸੀ। ਜਿਨ੍ਹਾਂ ਨੂੰ ਤਖਤੋ ਤਾਜ ਮਿਲੇ ਆ, ਭਾਈ ਲਹਿਣਾ ਜੀ ਨੂੰ, ਜਿਹੜੇ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਬਣਾਏ, ਗੁਰੂ ਨਾਨਕ ਦੇਵ ਮਹਾਰਾਜ, ਉਹ ਬਚਨਾਂ ਦੀ ਗੱਲ ਹੈ ਸਾਰੇ। ਬਚਨਾਂ ਤੇ ਚੱਲੇ ਨੇ, ਕਰਮ ਬਣਾਏ, ਆਪਣੀ ਸੋਚ ਵਿਚਾਰ ਬਣਾਈ, ਅਤੇ ਜਿਸ ਹਿਸਾਬ ਦੇ ਨਾਲ ਉਹਨਾਂ ਦੀ ਪਹਿਲਾਂ ਦੀ ਜ਼ਿੰਦਗੀ ਹੈ, ਸਾਡੀ ਜ਼ਿੰਦਗੀ ਤੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕੋਈ ਫਰਕ ਨਹੀਂ ਹੈ। ਉਹ ਵੀ ਭਟਕਦੇ ਫਿਰਦੇ ਸੀ, ਕਦੇ ਦੁਰਗਾ ਤੇ ਗਏ, ਕਦੇ ਜਵਾਲਾ ਤੇ ਗਏ, ਕਦੇ ਕਿਤੇ ਧੂਫਾਂ ਧੁਖਾਈਆਂ, ਕਦੇ ਕਿਤੇ ਜੋਤਾਂ ਲਾਈਆਂ, ਕਦੇ ਕਿਸੇ ਮੰਦਰ ਗਏ, ਕਦੇ ਕਿਸੇ ਮੰਦਰ ਗਏ।
ਪਰ ਜਦੋਂ ਸਹੀ ਟਿਕਾਣਾ ਮਿਲ ਗਿਆ ਤਾਂ ਉਹਨਾਂ ਨੇ ਫਿਰ ਸਭ ਕੁਝ ਛੱਡ ਦਿੱਤਾ। ਕਹਿੰਦੇ ਮੇਰਾ ਤਾਂ ਰੱਬ ਇਹੀ ਹੈ, ਇਹ ਮਾਰੇ ਕੁੱਟੇ ਵੱਢੇ ਜੋ ਮਰਜ਼ੀ ਕਰੇ। ਸੁੱਖ ਨਾਲ ਪਰਿਵਾਰ ਸੀ ਇਹਨਾਂ ਦਾ, ਧੀਆਂ ਪੁੱਤਰ ਸੀ, ਪਰ ਕਹਿੰਦੇ ਮੈਂ ਹੁਣ ਇਹ ਦਰ ਨਹੀਂ ਛੱਡਣਾ, ਜੋ ਮਰਜ਼ੀ ਕਰੋ। ਐਦਾਂ ਦੇ ਸਤਿਗੁਰਾਂ ਨੇ ਪਰਚੇ ਪਾਏ ਨੇ। ਸਤਿਗੁਰੂ ਸਾਹਮਣੇ ਕੱਪੜਾ ਪਾ ਦਿੰਦੇ ਸੀ, ਕਹਿੰਦੇ ਉਹ ਕੱਪੜੇ ਦੇ ਵਿੱਚ ਮੁਰਦਾ ਪਿਆ, ਜਾ ਕੇ ਖਾ ਲੈ। ਕਦੇ ਉਹਨਾਂ ਨੇ ਨਹੀਂ ਕਿਹਾ ਮੁਰਦਾ ਕਿਵੇਂ ਖਾਵਾਂਗਾ, ਮਰਿਆ ਹੋਇਆ ਮਾਸ ਬੰਦੇ ਦਾ ਕਿਵੇਂ ਖਾਵਾਂਗਾ, ਮਰੇ ਹੋਏ ਦਾ। ਪਰ ਜਦੋਂ ਦੇਖਦੇ ਸੀ ਤਾਂ ਉਹਦੇ ਵਿੱਚ ਅੰਮ੍ਰਿਤ ਵਰਗੀ, ਮੰਨ ਲਓ ਦੇਗ ਦਾ ਜ਼ਿਕਰ ਹੈ ਕਿ ਦੇਗ ਸੀ, ਪਰ ਜਿਵੇਂ ਪਿਆ ਚਾਦਰ ਉੱਦਾਂ ਹੀ ਪਾ ਦਿੰਦੇ ਸੀ ਕਿ ਸੱਚਮੁੱਚ ਹੀ ਬੰਦਾ ਪਿਆ, ਡੈੱਡ ਬੋਡੀ ਪਈ ਹੈ। ਪਰ ਇਹ ਪਰਚੇ ਸੀ ਕਿ ਕਿੰਨਾ ਕੇ ਬਚਨ 'ਤੇ ਖਰੇ ਉਤਰਦੇ ਨੇ। ਬਸ ਇਹ ਬਚਨਾਂ ਦੀ ਗੱਲ ਹੈ। ਜਿਹੜਾ ਅਵਗਣਿਆਰ ਹੈ ਉਹ ਤਾਂ ਨਾਂ ਕੋਈ ਲੈਂਦਾ ਨਹੀਂ ਹੈ, ਲੱਖ ਦੀ ਲਾਹਨਤ ਕਹਿੰਦਾ, ਅਤੇ ਜਿਹਦੇ ਕੋਲ ਗੁਣ ਨੇ ਉਹਨੂੰ ਦੁਨੀਆ ਯਾਦ ਕਰਦੀ ਹੈ। ਦੁਨੀਆ ਦਾ ਤਖਤਾ ਬਦਲਿਆ ਜਾ ਸਕਦਾ ਜੇ ਗੁਣ ਨੇ, ਗੁਣਾਂ ਦੇ ਨਾਲ, ਜਿਵੇਂ ਭਾਈ ਲਹਿਣਾ ਜੀ ਨੇ ਬਦਲਿਆ। ਇਹ ਨਹੀਂ ਕਿ ਚਤਰਾਈਆਂ ਚਲਾਕੀਆਂ ਦੇ ਨਾਲ ਤਖਤ 'ਤੇ ਬੈਠੇ ਨੇ, ਉਹਨਾਂ ਦੇ ਗੁਣਾਂ ਕਰਕੇ ਉਹਨਾਂ ਦੀ ਜਿਹੜੀ ਅਵਸਥਾ ਸੀ, ਉਹਨਾਂ ਦੀ ਕੋਮਲਤਾ, ਉਹਨਾਂ ਦੀ ਨਿਰਮਲਤਾ ਸੀ ਅੰਦਰ ਦੀ, ਉਹਨਾਂ ਨੂੰ ਉਸ ਚੀਜ਼ ਨੂੰ ਤਖਤ 'ਤੇ ਵਾਇਆ ਗਿਆ। ਤਾਂ ਇੱਦਾਂ ਦੀ ਹੋ ਸਕਦੀ ਹੈ। ਮੰਨ ਲਓ ਤਖਤੋ ਤਾਜ ਸਾਨੂੰ ਦੁਨੀਆ ਦਾ ਦਿੰਦੇ ਆ, ਬ੍ਰਹਮ ਗਿਆਨ ਵੀ ਇੱਕ ਤਖਤ ਹੈ, ਤਖਤੋ ਤਾਜ ਹੈ, ਜਿਨ੍ਹਾਂ ਨੂੰ ਬਖਸ਼ਿਸ਼ ਕਰਦੇ ਨੇ ਉਹਨਾਂ ਨੂੰ ਬ੍ਰਹਮ ਗਿਆਨੀ ਕਿਹਾ ਜਾਂਦਾ ਹੈ। ਬ੍ਰਹਮ ਗਿਆਨੀ ਕਾ ਅੰਤ ਨ ਪਾਰ, ਨਾਨਕ ਬ੍ਰਹਮ ਗਿਆਨੀ ਕੋ ਸਦਾ ਨਮਸਕਾਰ। ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿ ਰਹੇ ਨੇ, ਬਚਨ ਨੇ ਪੰਜਵੇਂ ਪਾਤਸ਼ਾਹ ਮਹਾਰਾਜ ਜੀਆਂ ਦੇ, ਸੁਖਮਨੀ ਸਾਹਿਬ ਜੀ ਦੀ ਬਾਣੀ ਹੈ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਉਹਨਾਂ ਨੂੰ ਸਦਾ ਹੀ ਨਮਸਕਾਰ ਹੋਣੀ ਹੈ ਜਿਨ੍ਹਾਂ ਨੇ ਬ੍ਰਹਮ ਗਿਆਨ ਨੂੰ ਹਾਸਲ ਕਰ ਲਿਆ। ਬ੍ਰਹਮ ਗਿਆਨ ਦਾ ਭਾਵ ਜਿਹੜੀ ਬਾਣੀ ਦੇ ਵਿੱਚ ਗੁੜੰਦ ਹੋ ਜਾਣਾ, ਬਾਣੀ ਦੇ ਵਿੱਚ ਮਸਤ ਹੋ ਜਾਣਾ, ਤਾਂ ਇੱਥੋਂ ਗਿਆਨ ਮਿਲਣਾ ਹੈ। ਅੱਜ ਆਪਣਾ ਨਹੀਂ ਪਤਾ ਇਹਦਾ ਮਨ ਦਾ ਕਦੋਂ ਬਦਲੇਗਾ, ਇਹ ਫਿਰ ਲੋਕ ਦਾ ਪਰਲੋਕ ਦਾ ਗਿਆਨ ਹੋ ਜਾਂਦਾ ਹੈ, ਜਨਮ ਤੱਕ ਦਾ ਗਿਆਨ ਹੋ ਜਾਂਦਾ ਹੈ, ਮੌਤ ਤੱਕ ਦਾ ਗਿਆਨ ਹੋ ਜਾਂਦਾ ਹੈ। ਮੌਤ ਕਦੋਂ ਆਉਣੀ ਹੈ, ਮੌਤ ਤੱਕ ਦਾ ਗਿਆਨ ਹੋ, ਕਿਉਂਕਿ ਕੱਥੂ ਨੰਗਲ ਦੇ ਰਹਿਣ ਵਾਲੇ ਸੀ ਬਾਬਾ ਬੁੱਢਾ। ਜਦੋਂ ਉਹਨਾਂ ਨੇ ਸੁਨੇਹੇ ਘੱਲੇ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੂੰ, ਸਤਿਗੁਰੂ ਮੇਰਾ ਸਮਾਂ ਨੇੜੇ ਆ ਗਿਆ, ਦੱਸੋ ਕੀ ਤਮੰਨਾ ਹੈ? ਮੇਰੀ ਕੋਈ ਤਮੰਨਾ ਹੈ ਕਿ ਤੁਸੀਂ ਬਸ ਜਦੋਂ ਮੈਂ ਦੁਨੀਆ ਤੋਂ ਸੁਰਖਰੂ ਹੋਵਾਂ ਤਾਂ ਮੇਰਾ ਸਿਰ ਤੁਹਾਡੇ ਮੁਬਾਰਕ ਗੋਦ ਦੇ ਵਿੱਚ ਹੋਵੇ। ਜਿਵੇਂ ਆਪਾਂ ਮੋਢਾ ਮੰਨ ਲਓ ਪੱਟ ਦਾ ਸਿਰਹਾਣਾ ਲਾਇਆ ਜਾਂਦਾ ਹੈ, ਗੋਦੀ ਦੇ ਵਿੱਚ ਸਿਰ ਰੱਖਿਆ ਜਾਂਦਾ ਹੈ ਬੱਚਿਆਂ ਵੱਲੋਂ, ਪਰਿਵਾਰ ਵੱਲੋਂ, ਜੇ ਕੋਈ ਫੌਤ ਹੁੰਦਾ ਤਾਂ। ਕਹਿੰਦੇ ਬਸ ਮੈਂ ਆਖਰੀ ਸਵਾਸ ਲਵਾਂ ਅਤੇ ਤੁਹਾਡਾ ਚਿਹਰਾ ਅਤੇ ਤੁਹਾਡੀ ਗੋਦ ਦੇ ਵਿੱਚ ਹੋਵਾਂ।
ਬਸ ਆਹੀ ਤਮੰਨਾ ਹੈ ਮੇਰੀ, ਬਾਬਾ ਬੁੱਢਾ ਜੀ ਕਹਿੰਦੇ ਸੀ। ਮੰਨ ਲਓ ਕਹਿਣ ਦਾ ਭਾਵ ਮੌਤ ਦਾ ਵੀ ਪਤਾ ਲੱਗ ਜਾਂਦਾ ਕਿ ਮੌਤ ਨੇੜੇ ਆ ਗਈ ਹੈ, ਅੱਜ ਮੌਤ ਹੋਣੀ ਹੈ, ਕੱਲ੍ਹ ਹੋਣੀ ਹੈ। ਮੰਨ ਲਓ ਇਹ ਬ੍ਰਹਮ ਗਿਆਨ ਹਾਸਲ ਹੋ ਜਾਂਦਾ ਹੁੰਦਾ ਉਹਨਾਂ ਨੂੰ ਜਿਹੜੇ ਗਿਆਨ ਦੇ ਵਿੱਚ ਮਸਤ ਹੁੰਦੇ ਨੇ। ਗਿਆਨ ਦਾ ਭਾਵ ਗਿਆਨ ਨੂੰ ਲੈਂਦੇ ਨੇ। ਗੁਰ ਕੀ ਮਤ ਤੂੰ ਲੇਹ ਗਿਆਨ, ਇੱਥੋਂ ਗਿਆਨ ਸ਼ੁਰੂ ਹੁੰਦਾ ਜਿਹੜੇ ਗੁਰੂ ਦੀ ਮੱਤ ਲੈਂਦੇ ਨੇ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।